ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ ਹਨ, ਸੁਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਸੁੱਖ ਔਰ ਦੁੱਖ ਹਰੇਕ ਮਨੁੱਖ ਨੂੰ ਦੋ ਕੱਪੜਿਆਂ ਬਸਤਰਾਂ ਦੀ ਤਰ੍ਹਾਂ ਮਿਲੇ ਹੋਏ ਹਨ। ਸਤਿਗੁਰੂ ਜੀ ਬਚਨ ਕਰਦੇ ਹਨ, ਦੁੱਖ ਤਦੇ ਜਾਂ ਵਿਸਰ ਜਾਵੇ। ਅਸਲ ਵਿੱਚ ਜੀਵ ਨੂੰ ਦੁੱਖ ਵਿਆਪਦਾ ਹੀ ਉਦੋਂ ਹੈ ਜਦੋਂ ਪਰਮਾਤਮਾ ਭੁੱਲ ਜਾਂਦਾ ਹੈ, ਵਰਨਾ ਦੁੱਖ ਜਿਹੜਾ ਹੈ ਜੀਵ ਵਾਸਤੇ ਦਵਾਈ ਦਾ ਕੰਮ ਕਰਦਾ ਹੈ। ਦੁੱਖ ਦਾਰੂ ਸੁਖ ਰੋਗ ਭਇਆ। ਇਕਨਾ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਜਦੋਂ ਪਰਮਾਤਮਾ ਚੇਤੇ ਹੋਵੇ ਤੇ ਦੁੱਖ ਭੁੱਖ ਦੀ ਮਾਰ ਵੀ ਪਰਮਾਤਮਾ ਦੀ ਦਾਤ ਲੱਗਦੀ ਹੈ। ਇਸ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਵਾਰ ਦੋ ਨੰਬਰ ਵਾਰ ਦੀ ਚੌਥੀ ਪੌੜੀ ਦੇ ਅੰਦਰ ਸਮਝਾ ਰਹੇ ਹਨ, ਖੁਸ਼ੀ ਔਰ ਗਮੀ, ਅਮੀਰੀ ਔਰ ਗਰੀਬੀ, ਦੁੱਖ ਔਰ ਸੁੱਖ, ਸਾਰੇ ਸੰਸਾਰ ਦੇ ਵਿੱਚ ਪਰਮਾਤਮਾ ਤੇ ਪਰਮਾਤਮਾ ਦਾ ਨਾਤਾ ਇਸ ਤਰ੍ਹਾਂ ਹੈ ਜਿਵੇਂ ਤਾਣੇ ਪੇਟੇ ਦਾ। ਭਗਤ ਨਾਮਦੇਵ ਜੀ ਦੇ ਬਚਨ ਹਨ, ਓਤ ਪੋਤ ਪ੍ਰਭ ਸੋਈ। ਓਤ ਪੋਤ ਤੋਂ ਭਾਵ ਹੈ ਤਾਣਾ ਪੇਟਾ। ਸੋ ਇਸ ਵਾਰ ਦੇ ਅੰਦਰ ਭਾਈ ਸਾਹਿਬ ਜੀ ਬਚਨ ਕਰ ਰਹੇ ਹਨ ਕਿ ਜਿਵੇਂ ਕੋਈ ਮਨੁੱਖ ਆਪਣੇ ਆਪੇ ਹੀ ਪਲੰਘ ਡਾਹ ਕੇ ਅੰਦਰ ਵੜ ਕੇ ਸੌਂਦਾ ਹੈ, ਆਪੇ ਪਲੰਘ ਵਿਛਾਏ ਕੈ ਆਪ ਅੰਦਰ ਸੌਂਦਾ। ਫਿਰ ਸੁੱਤੇ ਸੁੱਤੇ ਸੁਪਨੇ ਵਾਲੀ ਹਾਲਤ ਵਿੱਚ ਉਹ ਦੇਸਾਂ ਦਸੰਤਰਾਂ ਵਿੱਚ ਭਟਕਦਾ ਹੈ। ਸੋਹਣੇ ਅੰਦਰ ਜਾਏ ਕੈ ਦਿਸੰਤਰ ਭੌਂਦਾ। ਅਮੀਰ ਤੋਂ ਗਰੀਬ ਤੇ ਗਰੀਬ ਤੋਂ ਅਮੀਰ ਦੁੱਖਾਂ ਸੁੱਖਾਂ ਦੇ ਚੱਕਰ ਵਿੱਚ ਪੈ ਜਾਂਦਾ ਹੈ। ਰੰਕ ਰਾਓ ਰਾਓ ਰੰਕ ਹੋਏ ਦੁੱਖ ਸੁੱਖ ਵਿੱਚ ਪਾਉਂਦਾ। ਜਲ ਪਾਣੀ ਵਾਂਗ ਕਦੇ ਠੰਡਾ ਤੇ ਕਦੇ ਤੱਤਾ ਹੋ ਕੇ ਕੜਨ ਦਾ ਦੁੱਖ ਸੁੱਖ ਸਹਾਰਦਾ ਹੈ। ਤੱਤਾ ਸੀਅਰਾ ਹੋਏ ਜਲ ਆਵਟਨ ਖਾਉਂਦਾ।
ਹਰਖ ਤੇ ਕਦੇ ਸੋਗ ਦੀ ਲਹਿਰ ਵਿੱਚ ਦੌੜ ਪੈਂਦਾ ਹੈ। ਜਦ ਕੋਈ ਪੁੱਛੇ ਤਾਂ ਪੁੱਛਣ ਤੇ ਕਹਿੰਦਾ ਹੈ ਕਿ ਸੁਪਨੇ ਵਿੱਚ ਬੜੇ ਹੀ ਦੁੱਖ ਦੇਖੇ ਹਨ, ਪਰ ਜਦ ਜਾਗ ਖੁੱਲ੍ਹੀ ਤਾਂ ਕੁਛ ਵੀ ਨਹੀਂ। ਭਾਵ ਦੁਨੀਆਂ ਵਿੱਚ ਆ ਕੇ ਬੇਖਬਰੀ ਦੇ ਆਲਮ ਵਿੱਚ ਵਾਹਿਗੁਰੂ ਨੂੰ ਭੁੱਲ ਮਾਇਆ ਦੇ ਮੋਹ ਵਿੱਚ ਪਿਆਰ ਫਾਹੀ ਰੂਪ ਸੁਪਨੇ ਵਿੱਚ ਪੈ ਕੇ ਸੰਸਾਰ ਵਿੱਚ ਬੜੇ ਦੁੱਖ ਸੁੱਖ ਉਠਾਏ, ਪਰ ਜਦ ਮੌਤ ਭਾਵ ਜੀਵਨ ਦਾ ਅੰਤ ਹੋਇਆ ਤਾਂ ਪਤਾ ਲੱਗਾ ਕਿ ਇਹ ਅਮੋਲਕ ਜੀਵਨ ਬਿਰਥਾ ਚਲਾ ਗਿਆ ਹੈ। ਜੀਵ ਫਿਰ ਪਛਤਾਉਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਹਰਖ ਸੋਗ ਵਿੱਚ ਧਾਵੰਦਾ ਚਾਵਾਏ ਚਾਹੁੰਦਾ। ਅਖੀਰ ਵਿੱਚ ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਗੁਰਮੁਖ ਸਤਿਗੁਰੂ ਦੇ ਪੂਰਨ ਗੁਰਸਿੱਖਾਂ ਵਿੱਚ ਉਹ ਪ੍ਰਭੂ ਆਪੇ ਹੀ ਵਰਤਦਾ ਹੈ ਤੇ ਇਹ ਸਾਰਾ ਭੇਦ ਸਮਝਾ ਕੇ ਸੁੱਖ ਵਿੱਚ ਰੱਖਦਾ ਹੈ, ਦੁੱਖ ਵਿੱਚ ਵੀ ਉਹ ਸੁੱਖ ਮਾਣਦਾ ਹੈ। ਆਪੇ ਆਪ ਵਰਤਦਾ ਗੁਰਮੁਖ ਸੁਖ ਰੌਂਦਾ।